بھارت ولوں دریاواں دے وچ پانی چھڈن ਦੇ ਨਾਲ ਪਾਕਿਸਤਾਨ 'ਚ اور ਖਾਸ ਕਰ ਲਹਿੰਦੇ ਪੰਜਾਬ ਦੇ ਵਿੱਚ ਚੋਖੀਆਂ ਤਬਾਹੀਆਂ نیں جیہڑیاں اوہ ਸਾਹਮਣੇ ਆਈਆਂ۔ ਪਿਛਲੇ 24 ਘੰਟਿਆਂ ਦੇ ਵਿੱਚ ਹੁਣ ਤੱਕ ਸਾਡੇ ਤੱਕ ਪਹੁੰਚਣ ਵਾਲੀਆਂ ਖਬਰਾਂ ਮੁਜਬ ਲਹਿੰਦੇ ਪੰਜਾਬ ਦੇ ਅੰਦਰ ਰੋਹੜ ਆ ਜਿਹੜਾ اوہ ਸਿਆਲਕੋਟ ਸ਼ਹਿਰ, ਸੰਬੜਿਆਲ, ਡਸਕਾ, ਨਾਰੋਵਾਲ, ਵਜ਼ੀਰਾਬਾਦ ਔਰ ਇੱਥੋਂ ਹੁੰਦਾ ਹੋਇਆ ਹੁਣ ਲਾਹੌਰ ਦਾ ਰੁਖ ਆ ਜਿਹੜਾ اوਹ ਕਰ ਰਿਹਾ ਹੈ। ਲਹਿੰਦੇ ਪੰਜਾਬ ਦੀ CM Maryam Nawaz ਹੋਣਾਂ ਨੇ ਆਖਿਆ ਹੈ ਕਿ ਅੱਜ ਦੀ ਰਾਤ ਆ ਜਿਹੜੀ اوہ ਲਾਹੌਰ ਸ਼ਹਿਰ ਔਰ ਸ਼ਾਹਦਰੇ ਸ਼ਹਿਰ ਦੇ ਉੱਤੇ ਭਾਰੀ ਹੈ। ਡਰ ਹੈ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਰੋਹੜ ਆ ਜਾਏਗਾ। ਹੁਣ ਤੋਂ ਕੁਝ ਘੰਟੇ ਬਾਅਦ ਪਾਣੀ ਹੈ ਜਿਹੜਾ اوਹ ਰਾਵੀ ਦਰਿਆ ਥਾਣੀ ਇਹਨਾਂ ਦੇ ਲਾਗੋਂ ਦੀ ਲੰਘੇਗਾ। ਮਰੀਅਮ ਨਵਾਜ਼ ਹੋਣਾਂ ਨੇ ਆਖਿਆ ਕਿ ਭਾਰਤ ਨੇ ਪਾਣੀ ਛੱਡ ਕੇ ਪਾਕਿਸਤਾਨ ਦੇ ਵਿੱਚ ਤਬਾਹੀ ਫੇਰੀ ਹੈ, ਜਦ ਕਿ ਫੈਡਰਲ ਮਨਸੂਬਾ ਬੰਦੀ ਦੇ ਜਿਹੜੇ ਮੰਤਰੀ ਨੇ ਅਹਿਸਨ ਇਕਬਾਲ ਹੋਣੀ, ਜਿਨ੍ਹਾਂ ਦਾ ਆਪਣਾ ਤਾਲੁਕ ਵੀ ਨਾਰੋਵਾਲ ਸ਼ਹਿਰ ਦੇ ਨਾਲ ਆ, ਉਹਨਾਂ ਦਾ ਆਖਣਾ ਆ ਕਿ ਭਾਰਤ ਨੇ ਪਾਣੀ ਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਿਆ ਔਰ ਇਸ ਰੋਹੜ ਨੂੰ ਸਿਰਫ ਇਸ ਕਰਕੇ ਚੋਖਾ ਕਰਕੇ ਛੱਡਿਆ ਕਿ ਪਾਕਿਸਤਾਨ 'ਚ ਤਬਾਹੀਆਂ ਫਿਰਨ ਔਰ ਨੁਕਸਾਨ ਹੋਵੇ। ਅਹਿਸਨ ਇਕਬਾਲ ਹੋਣਾਂ ਨੇ ਆਖਿਆ ਕਿ ਸਿੰਧ ਤਾਸ ਸਮਝੌਤੇ ਦੀ ਪਾਬੰਦੀ ਕਰਦਿਆਂ ਹੋਇਆਂ ਭਾਰਤ ਨੇ ਪਾਣੀ ਕਿਸੇ ਹੋਰ ਤਰੀਕੇ ਨਾਲ ਛੱਡਣਾ ਸੀਗਾ, ਪਰ ਸਾਨੂੰ ਸਿਰਫ ਪਾਣੀ ਛੱਡਣ ਦੀ ਇਤਲਾਹ ਦਿੱਤੀ ਗਈ ਔਰ ਸਿੰਧ ਤਾਸ ਸਮਝੌਤੇ ਨੂੰ ਨਹੀਂ ਨਿਭਾਇਆ ਗਿਆ। ਸਿੰਧ ਤਾਸ ਸਮਝੌਤਾ ਉਹੀ ਹੈ ਜਿਹਨੂੰ ਮੁਕਾਉਣ ਦਾ ਐਲਾਨ ਭਾਰਤੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਣੀ ਕਰ ਚੁੱਕੇ ਨੇ। ਆਖਿਆ ਜਾ ਰਿਹਾ ਹੈ ਕਿ ਸਿਆਲਕੋਟ ਸ਼ਹਿਰ ਦੇ ਵਿੱਚ ਸੱਤ ਲੋਕਾਂ ਦੀ ਮੌਤ ਵੀ ਹੋਈ ਹੈ, ਜਦ ਕਿ ਹਜੇ ਵੀ ਦਰਿਆਵਾਂ 'ਚ ਉੱਚੇ ਦਰਜੇ ਦਾ ਪਾਣੀ ਹੈ ਜੋ ਵੱਡੀਆਂ ਤਬਾਹੀਆਂ ਮਚਾ ਸਕਦਾ ਹੈ।